ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭਾਈ ਸੰਦੀਪ ਸਿੰਘ, ਜੋ ਦੀਪ ਸਿੱਧੂ ਦੇ ਨਾਮ ਨਾਲ ਵਧੇਰੇ ਜਾਣੇ ਜਾਂਦੇ ਹੈ ਪੰਥਕ ਸਫਾਂ ਦੇ ਵਿੱਚ, ਉਹਨਾਂ ਦੀ ਯਾਦ ਵਿੱਚ ਹੋ ਰਹੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨ ਵਾਸਤੇ ਇਕੱਠੇ ਆਏ। ਅੱਜ ਜਦੋਂ ਮੈਂ ਆ ਰਿਹਾ ਸੀ, ਗੇਟ ਦੇ ਉੱਤੇ ਇੱਕ ਮੀਡੀਆ ਵਾਲਾ ਵੀਰ ਮੈਨੂੰ ਸਵਾਲ ਪੁੱਛਦਾ ਹੈ ਕਿ ਦੀਪ ਸਿੱਧੂ ਜਿਹੜਾ ਹੈ ਉਹ ਕਲੀਨ ਸ਼ੇਵ ਸੀ, ਤੁਸੀਂ ਉਹਨੂੰ ਆਗੂ ਕਿਵੇਂ ਸਤਿਕਾਰਦੇ ਹੋ, ਕਿਵੇਂ ਸਤਿਕਾਰਦੇ ਹੋ? ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਗੁਰੂ ਕਾ ਖਾਲਸਾ ਪੰਥ ਜਿਹੜਾ ਹੈ ਉਹ ਅਕਿਰਤ ਘਣ ਨਹੀਂ ਹੁੰਦਾ। ਜਿਹੜਾ ਵੀ ਗੁਰੂ ਗ੍ਰੰਥ ਦੀ ਗੱਲ ਕਰਦਾ ਹੈ, ਗੁਰੂ ਪੰਥ ਦੀ ਗੱਲ ਕਰਦਾ ਹੈ, ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਮੁਸਲਮਾਨ ਹੋਵੇ, ਚਾਹੇ ਉਹ ਬੋਧੀ ਹੋਵੇ, ਚਾਹੇ ਜੈਨੀ ਹੋਵੇ, ਖਾਲਸਾ ਪੰਥ ਜਿਹੜਾ ਉਹਨੂੰ ਆਪਣੇ ਦਿਲਾਂ ਦੇ ਵਿੱਚ ਵਸਾ ਕੇ ਰੱਖਦਾ ਹੈ। ਭਾਈ ਸੰਦੀਪ ਸਿੰਘ ਇਸ ਕਰਕੇ ਗੁਰੂ ਗ੍ਰੰਥ, ਗੁਰੂ ਪੰਥ ਦੀ ਗੱਲ ਕਰ ਸਕੇ ਕਿਉਂਕਿ ਉਹਨਾਂ ਕੋਲ ਇੱਕ ਵਿਜ਼ਨ ਸੀ। ਉਹਨਾਂ ਨੂੰ ਇੰਟਰਨੈਸ਼ਨਲ ਰਾਜਨੀਤੀ ਦੀ, ਜੀਓ ਪੋਲਿਟਿਕਸ ਦੀ ਸਮਝ ਸੀ। ਅੱਜ ਸਾਡੇ ਨੌਜਵਾਨਾਂ ਨੂੰ ਕੇਵਲ ਪੰਜਾਬ ਦੀ ਨਹੀਂ, ਕੇਵਲ ਭਾਰਤ ਦੀ ਨਹੀਂ, ਬਲਕਿ ਦੁਨੀਆ ਪੱਧਰ ਦੀ ਜਿਹੜੀ ਹੈ ਉਹ ਪੋਲਿਟਿਕਸ ਦੀ, ਆਰਥਿਕਤਾ ਦੀ, ਸਮਾਜਿਕ ਤਾਣੇ ਬਾਣੇ ਦੀ ਔਰ ਧਾਰਮਿਕ ਸਟਰਕਚਰ ਦੀ ਸਮਝ ਜਿਹੜੀ ਹੈ ਉਹ ਰੱਖਣੀ ਪਏਗੀ ਸਾਡੇ ਨੌਜਵਾਨਾਂ ਨੂੰ। ਫਿਰ ਅਸੀਂ ਜਿਹੜਾ ਹੈ ਉਹ ਕਾਮਯਾਬ ਹੋਵਾਂਗੇ। ਜਿੰਨੇ ਅਸੀਂ ਅਲੱਗ-ਅਲੱਗ ਰੱਖੀਏ ਅਸੀਂ ਆਪਣੇ ਅਲੱਗ-ਅਲੱਗ ਏਜੰਡੇ, ਮੈਂ ਨਹੀਂ ਕਹਿੰਦਾ ਕਿ ਆਪਣੇ ਏਜੰਡੇ ਭੁਲਾ ਦਿਓ, ਖਤਮ ਕਰ ਦਿਓ, ਆਪਣੇ ਏਜੰਡੇ ਰੱਖੋ, ਪਰ ਇੱਕ ਕਾਮਨ ਮਿਨੀਮਮ ਏਜੰਡਾ ਬਣਾ ਕੇ ਜੇ ਅਸੀਂ ਤੁਰਾਂਗੇ ਤਾਂ ਨਿਸ਼ਚੈ ਹੀ ਅਸੀਂ ਕਾਮਯਾਬ ਹੋਵਾਂਗੇ। ਆ ਪਿੱਛੇ ਜਿਹੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, 20-25 ਸਾਲ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਿਸੇ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ ਤੇ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਫਿਰ ਕਾਮਨ ਮਿਨੀਮਮ ਏਜੰਡੇ ਦੇ ਉੱਤੇ ਸਰਕਾਰਾਂ ਬਣਾਈਆਂ ਵਾਰੋ ਵਾਰੀ। ਇੱਕ ਨੇ ਐਨਡੀਏ ਬਣਾ ਲਿਆ, ਇੱਕ ਨੇ ਯੂਪੀਏ ਬਣਾ ਲਿਆ। ਇੱਕ ਨੇ ਐਨਡੀਏ ਬਣਾਇਆ, ਇੱਕ ਨੇ ਯੂਪੀਏ ਬਣਾਇਆ।
ਕਿ ਅਲੱਗ-ਅਲੱਗ ਸੋਚ ਵਾਲੀਆਂ ਪਾਰਟੀਆਂ ਨੂੰ ਇੱਕ ਏਜੰਡੇ ਦੇ ਉੱਤੇ ਇਕੱਠਾ ਕਰਕੇ ਉਹਨਾਂ ਨੇ ਸਰਕਾਰਾਂ ਬਣਾਈਆਂ ਤੇ 5 ਸਾਲ ਚਲਾਈਆਂ। ਕੀ ਅਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ? ਅਸੀਂ ਵੀ ਇਸ ਤਰ੍ਹਾਂ ਕਰ ਸਕਦੇ ਹਾਂ। ਆਪਣੇ ਏਜੰਡੇ ਜਿਹੜੇ ਆ ਉਹ ਰੱਖੀਏ ਔਰ ਇੱਕ ਦੂਸਰੇ ਦੇ ਏਜੰਡੇ ਦਾ ਸਤਿਕਾਰ ਕਰੀਏ, ਅਦਬ ਕਰੀਏ, ਲੇਕਿਨ ਇੱਕ ਕਾਮਨ ਮਿਨੀਮਮ ਏਜੰਡਾ ਬਣਾ ਲਈਏ ਕਿ ਅਸੀਂ ਸੰਸਥਾਵਾਂ ਦਾ ਪ੍ਰਬੰਧ ਸੰਭਾਲਣਾ ਔਰ ਸੰਸਥਾਵਾਂ ਦਾ ਪ੍ਰਬੰਧ ਸੰਭਾਲ ਕੇ ਅਸੀਂ ਨੌਜਵਾਨਾਂ ਨੂੰ ਐਜੂਕੇਟ ਕਰਨਾ, ਅਸੀਂ ਉੱਚ ਪੱਧਰ ਦੀ ਆਪਣੇ ਸਿੱਖਾਂ ਨੂੰ ਸਿਹਤ ਸਹੂਲਤ ਦੇਣੀ ਹੈ, ਅਸੀਂ ਆਪਣੇ ਹੱਕਾਂ ਦੀ, ਆਪਣੇ ਅਧਿਕਾਰਾਂ ਦੀ ਗੱਲ ਕਰਨੀ ਹੈ। ਤਾਂ ਮੈਨੂੰ ਨਹੀਂ ਲੱਗਦਾ ਕਿ ਗੁਰੂ ਕਿਰਪਾ ਨਹੀਂ ਕਰੇਗਾ, ਗੁਰੂ ਕਿਰਪਾ ਕਰੇਗਾ ਔਰ ਨਿਸ਼ਚਿਤ ਅਸੀਂ ਕਾਮਯਾਬ ਹੋਵਾਂਗੇ। ਇਹੋ ਹੀ ਉਸ ਨੌਜਵਾਨ ਦੀ ਸੋਚ ਸੀ ਜਿਹਦੀ ਯਾਦ ਨੂੰ ਸਮਰਪਿਤ ਅਸੀਂ ਅੱਜ ਦੇ ਸਮਾਗਮ ਦੇ ਵਿੱਚ ਬੈਠੇ ਹਾਂ। ਨੌਜਵਾਨੋ, ਵਕਤ ਆ ਗਿਆ, ਹੁਣ ਸਮਾਂ ਆ ਗਿਆ ਕਿ ਅਸੀਂ ਇਕੱਠਿਆਂ ਹੋ ਕੇ ਸਰਮਾਏਦਾਰੀ ਦੇ ਪਿੰਜਰਿਆਂ ਤੋਂ ਆਪਣੀਆਂ ਸੰਸਥਾਵਾਂ ਨੂੰ ਆਜ਼ਾਦ ਕਰਾ ਕੇ ਅਸੀਂ ਕਿਰਤੀਆਂ, ਕਿਸਾਨਾਂ, ਮਜ਼ਦੂਰਾਂ, ਇਹ ਜਿਹੜੇ ਆਮ ਮਿਡਲ ਤਬਕੇ ਦੇ ਜਾਂ ਹੇਠਲੇ ਤਬਕੇ ਦੇ ਜਿਹੜੇ ਲੋਕ ਹੈ, ਅਸੀਂ ਇਹਨਾਂ ਨੂੰ ਜਿਹੜਾ ਹੈ ਸੰਸਥਾਵਾਂ ਦੇ ਨਾਲ ਜੋੜੀਏ। ਇਹ ਸੰਸਥਾਵਾਂ ਨਾਲ ਜੁੜਨ, ਇਹ ਸੰਸਥਾਵਾਂ ਦੇ ਪ੍ਰਬੰਧ ਦੇ ਵਿੱਚ ਆਉਣ ਤੇ ਸਾਡੀਆਂ ਸੰਸਥਾਵਾਂ ਦੀ ਜਿਹੜੀ ਖੁਦ ਮੁਖਤਿਆਰੀ ਹੈ ਉਹ ਕਾਇਮ ਰਹੇ। ਚਾਹੇ ਕੋਈ ਵੀ ਜਿਹੜੀ ਹੈ ਉਹ ਸਾਡੀ ਸੰਸਥਾ ਹੈ, ਚਾਹੇ ਸੰਸਥਾ ਹੋ, ਚਾਹੇ ਸੰਪਰਦਾ ਹੋ। ਮੈਂ ਇੰਨਾ ਹੀ ਆਪ ਸਭ ਨੌਜਵਾਨਾਂ ਨੂੰ ਅਪੀਲ ਕਰਦਾ, ਜਿਵੇਂ ਦੱਸਿਆ ਕਿ ਬੋਪਾ ਰਾਏ ਤੇ ਰਾਏਕੋਟ ਦੋ ਸਮਾਗਮ ਨੇ। ਅੱਜ ਬੋਪਾ ਰਾਏ ਸੰਤ ਬਾਬਾ ਸੁੰਦਰ ਸਿੰਘ ਜੀ ਦੀ ਯਾਦ ਦੇ ਵਿੱਚ ਸਾਲਾਨਾ ਸਮਾਗਮ ਹੋ ਰਹੇ ਨੇ, ਉੱਥੇ ਵੀ ਹਾਜ਼ਰੀਆਂ ਭਰਨੀਆਂ। ਮੈਂ ਆਪ ਜੀ ਤੋਂ ਖਿਮਾ ਲਵਾਂਗਾ। ਇੰਨੇ ਸ਼ਬਦ ਦਾਸ ਦੇ ਪ੍ਰਵਾਨ ਕਰਨੇ। ਮੈਂ ਆਖਰ ਦੇ ਵਿੱਚ ਫਿਰ ਕਹਿ ਦਿਆਂ ਕਿ ਇਕੱਠੇ ਹੋ ਜਾਓ, ਆਪਣੇ ਆਪਣੇ ਏਜੰਡੇ ਕਾਇਮ ਰੱਖੋ, ਇੱਕ ਦੂਸਰੇ ਦੇ ਏਜੰਡੇ ਦਾ ਸਤਿਕਾਰ ਕਰੋ, ਭੰਡੋ ਨਾ ਇੱਕ ਦੂਸਰੇ ਦੇ ਏਜੰਡੇ ਨੂੰ। ਏਜੰਡੇ ਰੱਖੋ, ਜਿਹੜੇ ਮਰਜ਼ੀ ਤੁਹਾਡੇ ਏਜੰਡੇ ਆ, ਲੇਕਿਨ ਸਾਰੇ ਇਕੱਠੇ ਹੋ ਜਾਈਏ। 90% ਅਸੀਂ ਇਕੱਠੇ ਹੋ ਜਾਈਏ, ਅਸੀਂ 10% ਦੇ ਪੰਜਿਆਂ ਦੇ ਵਿੱਚੋਂ ਆਪਣੀਆਂ ਸੰਸਥਾਵਾਂ ਛੁਡਾ ਲਵਾਂਗੇ, ਨਹੀਂ ਕਦੇ ਵੀ ਨਹੀਂ ਛੁਡਾ ਪਾਵਾਂਗੇ। ਔਰ ਅਸੀਂ ਇਸੇ ਤਰ੍ਹਾਂ ਕਲਪਦੇ ਰਵਾਂਗੇ।